ਤਸਵੀਰਾਂ ਭਵਾਨੀਗੜ੍ਹ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸੜਕ ਸੁਰੱਖਿਆ ਫੋਰਸ ਦੀ ਗੱਡੀ ਦੇ ਨਾਲ ਭਿਆਨਕ ਹਾਦਸਾ ਵਾਪਰ ਗਿਆ ਹੈ। ਬੁੱਧਵਾਰ ਦੇਰ ਰਾਤ ਬੋਲਦ ਕੈਂਚੀ ਦੇ ਵਿੱਚ ਹਾਈਵੇ ਤੇ ਖੜੀ SSF ਦੀ ਗੱਡੀ ਨੂੰ ਤੇਜ਼ ਰਫ਼ਤਾਰ ਸਵਿਫਟ ਕਾਰ ਨੇ ਟੱਕਰ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਸਵਿਫਟ ਕਾਰ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ। ਹਾਦਸੇ ਦੇ ਵਿੱਚ SSF ਦੀ ਸਰਕਾਰੀ ਗੱਡੀ ਸਮੇਤ ਦੋਵੇਂ ਹੀ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ। ਉੱਥੇ ਹੀ ਰਾਤ ਦੀ ਡਿਊਟੀ ਤੇ ਤੈਨਾਤ SSF ਦੇ ਦੋ ਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਅਤੇ ਕਾਰ ਚਾਲਕ ਨੂੰ ਵੀ ਸੱਟਾਂ ਲੱਗੀਆਂ ਨੇ। SSF ਦੇ ਮੁਲਾਜ਼ਮਾਂ ਨੂੰ ਇਲਾਜ ਦੇ ਲਈ ਪਟਿਆਲਾ ਭਰਤੀ ਕਰਵਾਇਆ ਗਿਆ। ਉੱਥੇ ਹੀ ਇੱਕ ਮੁਲਾਜ਼ਮ ਦੀ ਗੰਭੀਰ ਹਾਲਤ ਦੇ ਚੱਲਦਿਆਂ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਉੱਥੇ ਪੁਲਿਸ ਨੇ ਸਵਿਫਟ ਕਾਰ ਦੇ ਚਾਲਕ ਨੂੰ ਹਿਰਾਸਤ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਆਪਣੇ ਨਾਲ ਸੜਕ ਸੁਰੱਖਿਆ ਫੋਰਸ ਦੀ ਗੱਡੀ ਹੈ, ਜਿਹਦੇ ਤੇ ਮੁਲਾਜ਼ਮ ਤੈਨਾਤ ਨੇ। ਉਹ ਗੱਡੀ ਰਾਤ ਕੋਈ ਸਾਢੇ ਕੁ ਦਸ ਵਜੇ ਅਹ ਜਿਹੜਾ ਬਲਦ ਕੈਂਚੀਆਂ 'ਚ ਪੁਲ ਹੈ ਸਮਾਣਾ ਸੜਕ ਦੇ ਸਾਹਮਣੇ, ਉੱਥੇ ਆਪਣੀ ਗੱਡੀ ਜਿਹੜੀ ਸੀ ਉਹ ਬੈਕ ਕਰਕੇ ਖੜ੍ਹਾਏ ਸੀ, ਜਿਹਦੇ ਵਿੱਚ ਮ- Constable ਹਰਸ਼ਵੀਰ ਸਿੰਘ, Constable ਮਨਦੀਪ ਸਿੰਘ ਤੇ ਪੀਐਚਈ ਬਹਾਦਰ ਸਿੰਘ ਤੇ ਇੱਕ ਸਵਿਫਟ ਕਾਰ ਸੀ ਜਿਹੜੀ ਆਪਣਾ ਸਮਾਣਾ ਸਾਈਡ ਤੋਂ ਆਈ, ਜਿਹਦੇ ਡਰਾਈਵਰ ਨੇ ਆਪਦੀ ਗੱਡੀ ਨੂੰ ਬਹੁਤ ਜ਼ਿਆਦਾ ਤੇਜ਼ ਰਫ਼ਤਾਰੀ ਨਾਲ ਗਲਤ ਚਲਾ ਕੇ ਲਿਆ ਕੇ ਉਸ ਗੱਡੀ ਦੇ ਵਿੱਚ ਸਿੱਧੀ ਮੁਲਾਜ਼ਮਾਂ ਨੂੰ ਮਾਰ ਦੇਣ ਦੀ ਨੀਅਤ ਨਾਲ ਜਿਹੜੀ ਗੱਡੀ ਮਾਰੀ। ਉਦੋਂ ਬਾਅਦ ਜਿਹੜਾ ਹੈਗਾ ਇਤਲਾਹ ਮਿਲਣ ਤੇ ਮੁਲਾਜ਼ਮਾਂ ਨੂੰ ਜਿਹੜਾ ਸੀਗਾ ਹਸਪਤਾਲ ਪਹੁੰਚਾਇਆ ਗਿਆ, ਜਿਨ੍ਹਾਂ ਵਿੱਚੋਂ ਮੁਲਾਜ਼ਮ ਜਿਹੜਾ ਹਰਸ਼ਵੀਰ ਸਿਪਾਹੀ ਹੈ, ਉਹਦੀ ਹਾਲਤ ਜਿਹੜੀ ਗੰਭੀਰ ਹੈ, ਉਹਨੂੰ ਰਾਤ ਅਮਰ ਹਸਪਤਾਲ ਦਾਖਲ ਕਰਾਇਆ ਗਿਆ ਸੀ ਤੇ ਜਿਹੜਾ ਅੱਜ ਉਹਨੂੰ ਪੀਜੀਆਈ ਵਾਸਤੇ ਸ਼ਿਫਟ ਕਰ ਦਿੱਤਾ ਗਿਆ। ਤੇ ਜਿਹੜਾ Constable ਮਨਦੀਪ ਦਾਸ ਸੀਗਾ, ਉਹਦੇ ਬਿਆਨ ਤੇ ਦੋਸ਼ੀ ਗੁਰਧਿਆਨ ਸਿੰਘ ਦੇ ਖਿਲਾਫ, ਜਿਹੜਾ ਸਵਿਫਟ ਕਾਰ ਚਾਲਕ ਦਾ ਡਰਾਈਵਰ ਸੀ, ਉਹਦੇ ਖਿਲਾਫ ਕਾਨੂੰਨ ਮੁਤਾਬਕ ਜਿਹੜਾ ਹੈਗਾ ਕਾਰਵਾਈ ਕਰਕੇ ਮੁਕੱਦਮਾ ਦਰਜ ਕਰ ਦਿੱਤਾ। ਤਫਤੀਸ਼ ਜਾਰੀ ਹੈ।
ਗੱਡੀ ਨੰਬਰ ਕਿੰਨਾ ਸੀਗਾ?
ਗੱਡੀ ਨੰਬਰ ਸੀਗਾ ਪੀ ਬੀ ਤੇਰਾਂ ਬੀ ਐਲ ਬਾਈ ਸੱਤਰ।
ਤੇ ਕਿੱਥੇ ਦੀ ਗੱਡੀ ਹੈਗੀ ਹੈ ਜੀ? ਕੀ ਨਾਮ ਹੈ ਉਸ ਬੰਦੇ ਦਾ?
ਉਹਦਾ ਨਾਂ ਹੈਗਾ ਬੰਦਾ ਜਿਹੜਾ ਚਲਾਉਂਦਾ ਸੀ ਗੁਰਧਿਆਨ ਸਿੰਘ ਸਨ of ਜੱਟ,
ਪਿੰਡ ਕਿਹੜਾ ਜੀ?
ਵਾਸੀ ਬਲਦ ਕਲਾਂ।
ਕੀ ਅਮ, ਉਹਦੀ ਜਿਹੜਾ ਮੁੰਡੇ ਦੇ ਸੱਟਾਂ ਲੱਗੀਆਂ ਨੇ, ਕੀ ਕੰਡੀਸ਼ਨ ਹੈਗੀ ਹੈ ਜਿਹੜਾ ਮੁਲਾਜ਼ਮ?
ਉਹਦੀ ਕੰਡੀਸ਼ਨ ਕਾਫੀ ਸੀਰੀਅਸ ਹੈ, ਬਹੁਤ ਜ਼ਿਆਦਾ ਸੀਰੀਅਸ ਹੈ।
ਹਾਂਜੀ, ਅ, ਰਾਤੀ ਸਾਢੇ ਦਸ ਵਜੇ ਦੇ ਕਰੀਬ ਸਾਡੇ ਕੋਲ ਪੇਸ਼ੈਂਟਸ ਆਏ ਸੀਗੇ। ਤਿੰਨ ਪੇਸ਼ੈਂਟ ਸੀਗੇ, ਉਹ 'ਚੋਂ ਦੋ ਦੀ ਹਾਲਤ ਥੋੜ੍ਹੀ ਉਹ ਦੱਸੀ ਜਾ ਰਹੀ ਹੈ, ਉਹਨਾਂ ਨੂੰ ਪਟਿਆਲੇ ਰੈਫਰ ਕੀਤਾ ਗਿਆ ਸੀਗਾ। ਇੱਕ ਦੀ ਕੰਡੀਸ਼ਨ ਥੋੜ੍ਹੀ ਠੀਕ ਹੈ। ਹਾਂਜੀ, ਉਹਨਾਂ ਨੂੰ ਅਗਲੀ ਕਾਰਵਾਈ ਲਈ ਸੰਗਰੂਰ ਭੇਜਿਆ ਜਾਣਾ।
ਮੈਡਮ, ਜਿਹੜੇ ਪੇਸ਼ੈਂਟ ਰੈਫਰ ਕਰੇ ਨੇ, ਕਿੰਨੇ ਕਿੰਨੇ ਸੀਰੀਅਸ ਨੇ, ਉਹਨਾਂ ਦੀ ਕੰਡੀਸ਼ਨ?
ਕੰਡੀਸ਼ਨ ਉਹਨਾਂ ਦੇ ਇੱਕ ਦੀ ਹੈਡ ਇੰਜਰੀ ਦੱਸੀ ਜਾ ਰਹੀ ਹੈ। ਹਾਂਜੀ, ਤੇ ਉਹਨਾਂ ਦੀ ਕੰਡੀਸ਼ਨ ਥੋੜ੍ਹੀ ਜਿਹੀ ਗੰਭੀਰ ਸੀਗੀ ਜਦ ਲੈ ਕੇ ਆਏ ਸੀਗੇ। ਹਾਂਜੀ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।